ਦਸ ਸਾਲ ਦਾ ਹਿਸਾਬ ਬੀਜੇਪੀ ਦੇਵੇ। ਇੱਥੇ ਨਸ਼ਾ ਕਿਉਂ ਵਧਿਆ, ਬੇਰੋਜ਼ਗਾਰੀ ਕਿਉਂ ਵਧੀ ਔਰ ਕਿਸਾਨ ਪੰਜਾਬ ਹਰਿਆਣਾ ਦੋਨਾਂ ਦੇ ਬੀਜੇਪੀ ਤੋਂ ਬਹੁਤ ਸਖਤ ਨਾਰਾਜ਼ ਨੇ। ਜੇ ਇਸ ਸੂਬੇ ਦੇ ਵਿੱਚ ਪਹਿਲਵਾਨ ਵੀ ਸੁਰੱਖਿਅਤ ਨਾ ਹੋਣ, ਉਹਨਾਂ ਨੂੰ ਵੀ ਇਸ ਮੁਲਕ 'ਚ ਧੱਕਾ ਹੋ ਜਾਏ।
ਹਰਿਆਣਾ ਦੇ ਵਿੱਚ ਚੋਣਾਂ ਨੇ, ਚੋਣਾਂ ਨੂੰ ਕੁਝ ਹੀ ਸਮਾਂ ਰਹਿ ਗਿਆ ਹੈ, ਲੇਕਿਨ ਇਸ ਵਿੱਚ ਲਗਾਤਾਰ ਪ੍ਰਚਾਰ ਪ੍ਰਸਾਰ ਹੋ ਰਿਹਾ ਹੈ ਤੇ ਪੰਜਾਬ ਦੇ ਆਗੂਆਂ ਦੀ ਵੀ ਡਿਊਟੀ ਜਿਹੜੀ ਹੈ ਉਹ ਹਰਿਆਣਾ ਦੇ ਵਿੱਚ ਲੱਗੀ ਹੈ। ਤੇ ਸਾਡੇ ਨਾਲ ਪੰਜਾਬ ਦੇ ਸੀਨੀਅਰ ਲੀਡਰ ਨੇ ਰਾਣਾ ਗੁਰਜੀਤ ਸਿੰਘ ਜੀ। ਸਰ, ਕੀ ਦੇਖ ਰਹੇ ਹੋ ਇਸ ਵਾਰੀ? ਹਿਸਾਬ ਮੰਗ ਰਹੇ ਨੇ ਹਰਿਆਣਾ ਵਾਲੇ ਅ, ਇੱਕ ਦੂਜੇ ਤੋਂ, ਲੇਕਿਨ ਕਾਂਗਰਸ, ਮਾਫ ਕਰਿਓ, ਜਿਹੜੇ ਸੀਐਮ ਕਹਿ ਰਹੇ ਨੇ ਕਿ ਪਹਿਲਾਂ ਕਾਂਗਰਸ ਆਪਣਾ ਹਿਸਾਬ ਦੇਵੇ।
ਕੀ ਕਹਿ ਰਹੇ ਆ?
ਉਹ ਕਹਿ ਰਹੇ ਨੇ ਕਿ ਪਹਿਲੇ ਕਾਂਗਰਸ ਆਪਣੇ ਦਸ ਸਾਲ ਦੇ ਕਾਰਜਕਾਲ ਦਾ ਹਿਸਾਬ।
ਦੇਖੋ, ਦਸ ਸਾਲ ਦਾ ਤਾਂ ਕਾਰਜਕਾਲ ਦਾ ਹਿਸਾਬ ਉਹਨਾਂ ਨੇ ਲੈ ਲਿਆ। ਅੱਜ ਲੋਕ ਜਿਹੜੇ ਹਰਿਆਣੇ ਦੇ ਨੇ, ਉਹ ਹਿਸਾਬ ਮੰਗ ਰਹੇ ਬੀਜੇਪੀ ਤੋਂ ਕਿ ਦਸ ਸਾਲ ਦਾ ਹਿਸਾਬ ਬੀਜੇਪੀ ਦੇਵੇ। ਇੱਥੇ ਨਸ਼ਾ ਕਿਉਂ ਵਧਿਆ, ਬੇਰੋਜ਼ਗਾਰੀ ਕਿਉਂ ਵਧੀ ਔਰ ਕਿਸਾਨ ਪੰਜਾਬ ਹਰਿਆਣਾ ਦੋਨਾਂ ਦੇ ਬੀਜੇਪੀ ਤੋਂ ਬਹੁਤ ਸਖਤ ਨਾਰਾਜ਼ ਨੇ ਔਰ ਵਪਾਰ ਵੀ ਡਾਊਨ ਗਿਆ, ਬਾਕੀ ਦੀ ਸਟੇਟਾਂ 'ਚ ਪਲਾਇਨ ਕਰ ਗਈ ਇੰਡਸਟਰੀ ਔਰ ਬੇਰੋਜ਼ਗਾਰੀ ਵਧੀ ਔਰ ਸਰਕਾਰੀ ਨੌਕਰੀਆਂ ਕਰੀਬ ਦੋ ਲੱਖ ਹਰਿਆਣੇ 'ਚ ਹਾਲੇ ਭਰਤੀ ਹੋਣ ਨੂੰ ਵੇਕੈਂਸੀ ਹੈ। ਇਹ ਲੋਕ ਹਿਸਾਬ ਮੰਗਣਗੇ ਔਰ ਹੁੱਡਾ ਸਾਹਿਬ ਦੇ ਦਸ ਸਾਲ ਦੇ ਰਾਜ ਨੂੰ ਅੱਜ ਲੋਕ ਯਾਦ ਕਰ ਰਹੇ ਆ ਔਰ ਹੁੱਡਾ ਸਾਹਿਬ ਨੂੰ, ਕਾਂਗਰਸ ਪਾਰਟੀ ਨੂੰ ਜਿਹੜੀਆਂ ਵੋਟਾਂ ਪੈਣੀਆਂ, ਇੱਕ ਤਾਂ ਦੇਸ਼ ਦਾ ਮਾਹੌਲ ਹੈ, ਰਾਹੁਲ ਗਾਂਧੀ ਜੀ ਨੇ ਪਿਛਲੇ ਜਿਹੜੇ ਇਲੈਕਸ਼ਨ ਆ ਉਹਦੇ ਜਿਹੜਾ ਪਰਫਾਰਮ ਕੀਤਾ ਉਹ ਵੀ ਇੱਕ ਮੁੱਦਾ, ਤੇ ਦੂਜਾ ਹੁੱਡਾ ਸਾਹਿਬ ਨੂੰ ਲੋਕ ਪਸੰਦ ਕਰਦੇ ਆ।
ਯਾਨੀ ਕਿ ਤੁਸੀਂ ਮੋਹਰ ਲਗਾ ਰਹੇ ਹੋ ਕਿ ਸੀਐਮ ਜਿਹੜੇ ਹੁੱਡਾ ਸਾਹਿਬ ਹੀ ਬਣਨਗੇ?
ਨਹੀਂ, ਮੇਰੇ ਮੋਹਰ ਲਾਉਣ ਨਾਲ ਕੁਝ ਨਹੀਂ ਹੋਣਾ, ਲੇਕਿਨ ਲੋਕਾਂ ਦੇ ਲੋਕ ਹੁੱਡਾ ਸਾਹਿਬ ਦੇ ਰਾਜ ਨੂੰ ਯਾਦ, ਉਹ ਰਾਜ ਕਾਂਗਰਸ ਦਾ ਹੀ ਸੀ, ਕਾਂਗਰਸ ਦੇ ਮੁੱਖ ਮੰਤਰੀ ਸੀ ਹੁੱਡਾ ਸਾਹਿਬ, ਤੇ ਲੋਕ ਜੇ ਕਾਂਗਰਸ ਦੇ, ਮੈਂ ਮੋਹਰ ਲਾਉਣ ਨਾਲ ਕੁਝ ਨਹੀਂ ਹੋਣਾ, ਲੇਕਿਨ ਲੋਕ ਉਹਨਾਂ ਨੂੰ ਪਸੰਦ ਕਰਦੇ ਆ।
ਤੁਸੀਂ ਹਰਿਆਣਾ ਕਿੱਥੇ ਕਿੱਥੇ ਜਾ ਕੇ ਆਏ ਹੋ? ਕੀ ਲੋਕਾਂ ਦੇ ਅ, ਮਾਹੌਲ ਕਿਸ ਤਰੀਕੇ ਦਾ ਨਜ਼ਰ ਆ ਰਿਹਾ ਹੈ?
ਮਾਹੌਲ ਬਹੁਤ ਵਧੀਆ। ਦੇਖੋ, ਲੋਕ ਪਰੇਸ਼ਾਨ ਆ, ਪਰੇਸ਼ਾਨ ਆ ਜਿਹੜੀਆਂ ਮੈਂ ਗੱਲਾਂ ਕੀਤੀਆਂ। ਜੇ ਇਸ ਸੂਬੇ ਦੇ ਵਿੱਚ ਪਹਿਲਵਾਨ ਵੀ ਸੁਰੱਖਿਅਤ ਨਾ ਹੋਣ, ਉਹਨਾਂ ਨੂੰ ਵੀ ਇਸ ਮੁਲਕ 'ਚ ਧੱਕਾ ਹੋ ਜਾਏ। ਪਹਿਲਵਾਨ ਦੇਖੋ, ਪਹਿਲਾਂ ਤੇ ਪਹਿਲਵਾਨ ਨੂੰ ਰੱਬ ਦਾ ਰੂਪ ਮੰਨਿਆ ਜਾਂਦਾ ਸੀ ਸਾਡੇ ਪੰਜਾਬ ਹਰਿਆਣੇ 'ਚ, ਔਰ ਮੈਂ ਸਮਝਦਾ ਅੱਜ ਵੀ ਪਹਿਲਵਾਨਾਂ ਦਾ ਰੂਪ ਰੱਬ ਦਾ ਰੂਪ ਮੰਨਣਾ ਚਾਹੀਦਾ, ਤੇ ਜੇ ਉਹਨਾਂ ਨਾਲ ਅਸੀਂ ਇੰਨਾ ਧੱਕਾ ਕਰਾਂਗੇ ਤਾਂ ਆਮ ਜਨਤਾ ਦਾ ਕੀ ਹਾਲ ਹੋਏਗਾ? ਸੋ ਲੋਕ ਪਰੇਸ਼ਾਨ ਨੇ, ਉਹ ਵੋਟ ਪਾਉਣਾ ਚਾਹੁੰਦੇ ਆ ਕਾਂਗਰਸ ਪਾਰਟੀ ਨੂੰ।
ਅੱਛਾ, ਇੱਕ ਹੋਰ ਚੀਜ਼, ਆਮ ਆਦਮੀ ਪਾਰਟੀ ਵੀ ਉੱਥੇ ਚੋਣ ਲੜ ਰਹੀ ਹੈ, ਜੇਜੇਪੀ ਵੀ ਹੈਗੀ ਹੈ, ਇਨੈਲੋ ਵੀ ਹੈਗੀ ਹੈ, ਇਹਨਾਂ ਦੀ ਸਥਿਤੀ ਕੀ ਨਜ਼ਰ ਆਈ ਤੁਸੀਂ ਜਿਹੜਾ ਐਨਾਲਾਈਜ਼ ਕੀਤਾ ਉੱਥੇ ਜਾ ਕੇ?
ਦੇਖੋ, ਗੱਲਾਂ ਤਾਂ ਮੇਨ ਫਾਈਟ ਬੀਜੇਪੀ ਔਰ ਕਾਂਗਰਸ ਦੀ ਆ ਔਰ ਬੀਜੇਪੀ ਦਾ ਹਾਲ ਮਾੜਾ, ਔਰ ਇਹ ਬਾਕੀ ਦੀਆਂ ਪਾਰਟੀਆਂ ਜ਼ਿਕਰ 'ਚ ਨਹੀਂ, ਇੱਕਾ ਦੁੱਕਾ ਕਿਤੇ ਹੋਣਗੀਆਂ ਤਾਂ ਮੈਂ ਕਹਿ ਨਹੀਂ ਸਕਦਾ।
ਸਾਬਕਾ ਮੁੱਖ ਮੰਤਰੀ ਨੇ ਹਰਿਆਣਾ ਦੇ, ਕੇਂਦਰੀ ਮੰਤਰੀ ਹੈ ਮਨੋਹਰ ਲਾਲ, ਲਗਾਤਾਰ ਸ਼ੰਭੂ ਬਾਰਡਰ ਤੇ ਕਿਸਾਨਾਂ ਉੱਤੇ ਕਦੇ ਕਹਿ ਰਹੇ ਕਿ ਨਕਲੀ ਕਿਸਾਨ ਬੈਠੇ, ਮੁਖੌਟਾ ਲਗਾਏ ਬੈਠੇ ਹੈ। ਅੱਜ ਉਹਨਾਂ ਨੇ ਬੀਤੇ ਦਿਨ ਇੱਕ ਬਿਆਨ ਦਿੱਤਾ, ਕਹਿ ਦਿੱਤਾ ਕਿ ਜਿਹੜੇ ਉੱਥੇ ਗਏ ਸੀਗੇ, ਲਾਲ ਕਿਲੇ ਜਿਹੜੇ ਗਏ ਸੀ, ਉਹ ਦੁਸ਼ਮਣ ਵੀ ਨਹੀਂ ਕਰਦੇ ਏਦਾਂ।
ਦੇਖੋ, ਇਹ ਗੱਲਾਂ ਗਲਤ ਨੇ। ਕਿਸਾਨ ਕਿਤੇ ਦਾ ਵੀ ਹੋਵੇ ਹਿੰਦੁਸਤਾਨ 'ਚ, ਉਹ ਤੁਹਾਡੇ ਪੰਜਾਬ ਦਾ ਕਿਸਾਨ, ਹਿੰਦੁਸਤਾਨ ਦਾ ਕਿਸਾਨ ਹੈ, ਅੰਨਦਾਤਾ। ਤੇ ਅੰਨਦਾਤਾ ਜਦੋਂ ਅੰਨ ਨਹੀਂ ਸੀ ਉਦੋਂ ਅੰਨਦਾਤਾ ਸੀ, ਅੱਜ ਭੰਡਾਰ ਭਰੇ ਨੇ। ਲੇਕਿਨ ਜੇ ਇਹ ਭੰਡਾਰ ਭਰੇ ਰੱਖਣੇ ਆ, ਮੁਲਕ ਖੁਸ਼ਹਾਲੀ ਵੱਲ ਲਿਜਾਣਾ, ਤਾਂ ਕਿਸਾਨ ਦੀ ਸੁਣਨੀ ਪਊਗੀ।
ਉਹਨਾਂ ਨੂੰ ਪੋਸਟਰਾਂ ਤੋਂ ਗਾਇਬ ਰੱਖਿਆ ਗਿਆ ਹੈ, ਰੈਲੀਆਂ 'ਚ ਉਹ ਨਹੀਂ ਜਾ ਰਹੇ, ਕੀ ਕਾਰਨ ਲੱਗ ਰਿਹਾ ਹੈ?
ਇਹ ਤਾਂ ਹੁਣ ਬੀਜੇਪੀ ਦੱਸ ਸਕਦੀ ਹੈ ਨਾ, ਲੋਕ ਨਹੀਂ ਪਸੰਦ ਕਰਦੇ, ਇਸ ਕਰਕੇ ਉਹਨਾਂ ਨੂੰ ਬਾਹਰ ਰੱਖਿਆ।
ਤੇ ਇਸੇ ਕਿ ਸਾਡੇ ਨਾਲ ਰਾਣਾ ਗੁਰਜੀਤ ਸਿੰਘ, ਜਿਹੜੇ ਕਿ ਹਰਿਆਣਾ ਚੋਣਾਂ ਦੇ ਵਿੱਚ ਜਿਹੜੇ ਜਿਨ੍ਹਾਂ ਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ, ਹਾਲਾਂਕਿ ਉਹ ਹਰਿਆਣਾ ਦੇ ਅਲੱਗ-ਅਲੱਗ ਹਲਕਿਆਂ ਦੇ ਵਿੱਚ ਗਏ, ਉਹਨਾਂ ਦਾ ਕਹਿਣਾ ਹੈ ਕਿ ਲੋਕੀ ਮਨ ਬਣਾ ਚੁੱਕੇ ਹੈ ਕਿ ਇਸ ਵਾਰ ਕਾਂਗਰਸ ਦੀ ਸਰਕਾਰ ਜਿਹੜੀ ਉਹ ਬਣਾਉਣੀ ਹੈ। ਫਿਲਹਾਲ ਇਹ ਤਾਂ ਲੋਕਾਂ ਨੇ ਤੈਅ ਕਰਨਾ ਹੈ ਕਿ ਅੱਠ ਅਕਤੂਬਰ ਨੂੰ ਕਿਸ ਦੀ ਸਰਕਾਰ ਬਣਦੀ ਹੈ। ਕੈਮਰਾ ਪਰਸਨ ਗੁਰਵਿੰਦਰ ਦੇ ਨਾਲ ਪੂਜਾ ਵਰਮਾ, Daily Post Punjab, Haryana, Himachal.